ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ ਆਰੰਭ ਹੋਈ ਹੈ, ਧਿਆਨ ਰੱਖਣਾ ਹੈ, ਪਾਠ ਹੈ ਅਮੁੱਲ, ਇਹਨੂੰ ਅਮੁੱਲ ਨਹੀਂ ਕਹਿਣਾ। ਮੰਮੇ ਦੇ ਥੱਲੇ ਔਂਕੜ ਹੈ ਤੇ ਉੱਤੇ ਅੱਧਕ ਲਗਾ ਕੇ ਅਮੁੱਲ ਪਾਠ ਪੜ੍ਹਨਾ ਹੈ। ਗੁਣ ਦੇ ਉੱਤੇ ਵਿਸਰਾਮ ਹੈ। ਅਮੁੱਲ ਵਾਪਾਰ, ਇਸ ਤਰ੍ਹਾਂ ਵਪਾਰ ਨਹੀਂ ਇਕੱਲਾ ਕਹਿਣਾ, ਵਾਵੇ ਨੂੰ ਕੰਨਾ ਵੀ ਬੋਲਣਾ ਹੈ, ਵਾਪਾਰ ਪਾਠ ਹੈ। ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਵਾਪਾਰੀਏ ਪਾਠ ਪੜ੍ਹਨਾ ਹੈ ਅਤੇ ਭੰਡਾਰ ਪਾਠ ਪੜ੍ਹਨਾ ਹੈ। ਭੱਬੇ ਦੀ ਟਿੱਪੀ ਨੂੰ ਬੋਲ ਕਰਕੇ ਪੂਰਾ ਡੱਡੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਆਮ ਹੀ ਅਸੀਂ ਪੜ੍ਹ ਜਾਂਦੇ ਹਾਂ ਭੰਡਾਰ, ਤੇ ਉਹਦੇ ਵਿੱਚ ਢੱਡੇ ਦੀ ਆਵਾਜ਼ ਆਉਂਦੀ ਹੈ, ਢੱਡਾ ਲੱਗਦਾ ਹੈ, ਲੇਕਿਨ ਇੱਥੇ ਡੱਡਾ ਲੱਗਾ ਹੈ, ਇੱਥੇ ਪਾਠ ਹੈ ਭੰਡਾਰ। ਸੋ ਇਸ ਦਾ ਆਪ ਜੀ ਨੇ ਧਿਆਨ ਰੱਖਣਾ ਹੈ। ਅਮੁੱਲ ਆਵਹਿ ਅਮੁੱਲ ਲੈ ਜਾਹਿ। ਅਮੁੱਲ ਆਵਹਿ, ਇੱਥੇ ਵਿਸਰਾਮ ਹੈ। ਅਮੁੱਲ ਦਾ ਲੱਲਾ ਵੱਖਰਾ ਬੋਲਣਾ ਹੈ, ਲੈ ਦਾ ਵੱਖਰਾ ਬੋਲਣਾ ਹੈ। ਕਈ ਪੜ੍ਹ ਦਿੰਦੇ ਹਨ ਅਮੁੱਲ ਲੈ ਜਾਹੇ, ਲੇਕਿਨ ਪਾਠ ਹੈ ਅਮੁੱਲ ਲੈ ਜਾਹੇ। ਜੱਜੇ ਦੇ ਕੰਨੇ ਨੂੰ ਲੰਮਾ ਬੋਲਣਾ ਹੈ, ਜਾਹੇ। ਅਮੁੱਲ ਭਾਏ ਅਮੁੱਲਾ ਸਮਾਹੇ, ਭਾਏ ਸਮਾਹੇ। ਅਮੁੱਲ ਧਰਮ ਅਮੁੱਲ ਦੀਬਾਣ। ਧਰਮ ਦੇ ਉੱਤੇ ਵਿਸਰਾਮ ਹੈ, ਦੀਬਾਣ ਪਾਠ ਪੜ੍ਹਨਾ ਹੈ ਦੱਦੇ ਦੀ ਬਿਹਾਰੀ ਬੋਲ ਕੇ। ਅਮੁੱਲ ਤੁਲ ਅਮੁੱਲ ਪਰਵਾਣ। ਪਾਠ ਪੜ੍ਹਨਾ ਹੈ ਤੁਲ, ਇੱਥੇ ਵਿਸਰਾਮ ਹੈ। ਅਤੇ ਦੂਸਰਾ ਧਿਆਨ ਰੱਖਣਾ ਹੈ ਪਰਵਾਣ, ਪੂਰੇ ਰਾਰੇ ਦੀ ਆਵਾਜ਼ ਦੇਣੀ ਹੈ, ਇਹਨੂੰ ਜਲਦੀ ਦੇ ਨਾਲ ਪ੍ਰਵਾਨ ਨਹੀਂ ਕਹਿ ਦੇਣਾ, ਫਿਰ ਪੈਰ ਦੇ ਵਿੱਚ ਰਾਰਾ ਲੱਗ ਜਾਵੇਗਾ। ਸੋ ਅਗਲੀ ਪੰਕਤੀ ਹੈ ਅਮੁੱਲ ਬਖਸ਼ੀਸ ਅਮੁੱਲ ਨੀਸਾਨ। ਪਾਠ ਹੈ ਬਖਸ਼ੀਸ, ਇਹਨੂੰ ਬਖਸ਼ੀਸ਼ ਸੱਸੇ ਦੇ ਪੈਰ ਦੇ ਵਿੱਚ ਬਿੰਦੀਆਂ ਨਹੀਂ ਲਾਉਣੀਆਂ, ਇਹ ਧਿਆਨ ਰੱਖਣਾ ਹੈ। ਅਤੇ ਨੀਸਾਨ ਪਾਠ ਪੜ੍ਹਨਾ ਹੈ ਅਣਾਣੇ ਦੇ ਨਾਲ। ਅਮੁੱਲ ਕਰਮ ਅਮੁੱਲ ਫੁਰਮਾਨ।
ਪਾਠ ਪੜ੍ਹਨਾ ਹੈ ਫੁਰਮਾਨ, ਫਫੇ ਦੇ ਥੱਲੇ ਔਂਕੜ ਲਗਾਉਣੀ ਹੈ, ਕਈ ਸਿੱਧਾ ਫਰਮਾਨ ਕਹਿ ਦਿੰਦੇ ਹਨ। ਸੋ ਫਫੇ ਦੇ ਥੱਲੇ ਔਂਕੜ ਬੋਲ ਕੇ ਫਿਰ ਅਣਾਣੇ ਦੀ ਆਵਾਜ਼ ਦੇਣੀ ਹੈ, ਫੁਰਮਾਨ। ਅਮੁੱਲੋ ਅਮੁੱਲ ਆਖਿਆ ਨਾ ਜਾਏ। ਜਾਏ ਪਾਠ ਦਾ ਧਿਆਨ ਰੱਖਣਾ ਹੈ, ਨੰਨਾ ਮੁਕਤਾ ਹੈ। ਆਖ ਆਖ ਰਹੇ ਲਿਵ ਲਾਇ। ਆਖ ਹੈ ਵੇਦ ਪਾਠ ਪੁਰਾਣ। ਹੁਣ ਪਾਠ ਆਇਆ ਹੈ ਆਖ ਹੈ, ਇਹਨੂੰ ਆਖ ਹੈ ਜਾਂ ਅੱਖ ਹੈ ਜ਼ਿਆਦਾ ਲੰਮਾ ਨਹੀਂ ਬੋਲ ਦੇਣਾ, ਅੱਧੀਆਂ ਦਲਾਈਆਂ ਦੀ ਆਵਾਜ਼ ਆਉਣੀ ਚਾਹੀਦੀ ਹੈ। ਹਾਹੇ ਸਿਹਾਰੀ ਦੀ ਆਵਾਜ਼ ਇਸ ਤਰ੍ਹਾਂ ਬੋਲੀ ਜਾਂਦੀ ਹੈ, ਅੱਖ ਹੈ। ਅੱਖ ਹੈ ਵੇਦ, ਵਾਵੇ ਦੇ ਨਾਲ ਹੈ, ਇਹਨੂੰ ਵੇਦ ਬੱਬੇ ਨਾਲ ਨਹੀਂ ਪੜ੍ਹਨਾ। ਅਤੇ ਧਿਆਨ ਰੱਖਣਾ ਹੈ ਪੁਰਾਣ ਪਾਠ ਹੈ, ਪੱਪੇ ਦੇ ਥੱਲੇ ਔਂਕੜ ਲਾਉਣੀ ਹੈ, ਸਿੱਧਾ ਪ੍ਰਾਣ ਨਹੀਂ ਕਹਿ ਦੇਣਾ। ਇਹ ਅਠਾਰਾਂ ਪੁਰਾਣਾਂ ਦੀ ਗੱਲ ਹੈ। ਅੱਖ ਹੈ ਪੜੇ ਕਰਹਿ ਵਖਿਆਣ। ਅੱਖ ਹੈ ਇੱਥੇ ਵਿਸਰਾਮ ਹੈ, ਪੜੇ ਥੋੜ੍ਹਾ ਜਿਹਾ ਕੱਸ ਕੇ, ਕਰਹਿ ਵਖਿਆਣ। ਅੱਖ ਹੈ ਬਰਮੇ ਅੱਖ ਹੈ ਇੰਦ, ਬਰਮੇ ਦੇ ਉੱਤੇ ਵਿਸਰਾਮ ਹੈ। ਅੱਖ ਹੈ ਗੋਪੀ ਤੈ ਗੋਵਿੰਦ, ਗੋਪੀ ਦੇ ਉੱਤੇ ਵਿਸਰਾਮ ਹੈ। ਤੱਤੇ ਦਲਾਈਆਂ ਤੈ ਪੜ੍ਹਨਾ ਹੈ ਅਤੇ ਵਾਵਾ ਲੱਗਾ ਹੈ ਗੋਵਿੰਦ, ਇਹਨੂੰ ਬੱਬਾ ਲਾ ਕੇ ਨਹੀਂ ਪੜ੍ਹ ਦੇਣਾ। ਅੱਖ ਹੈ ਈਸਰ ਅੱਖ ਹੈ ਸਿੱਧ। ਪਾਠ ਪੜ੍ਹਨਾ ਹੈ ਸਿੱਧ, ਕੱਸ ਕੇ ਬੋਲਣਾ ਹੈ ਭਾਰਾ ਕਰਕੇ, ਧੱਦੇ ਦੀ ਆਵਾਜ਼ ਆਉਣੀ ਚਾਹੀਦੀ ਹੈ, ਦੱਦਾ ਬੋਲ ਕੇ ਸਿੱਧ ਪੋਲਾ ਜਿਹਾ ਨਹੀਂ ਪੜ੍ਹਨਾ। ਅੱਖ ਹੈ ਕੇਤੇ ਕੀਤੇ ਬੁੱਧ, ਇਸੇ ਤਰ੍ਹਾਂ ਅੱਖ ਹੈ ਦੇ ਉੱਤੇ ਵਿਸਰਾਮ ਹੈ। ਕੇਤੇ ਕੀਤੇ ਬੁੱਧ, ਇਹ ਵੀ ਧੱਦੇ ਦੀ ਆਵਾਜ਼ ਥੋੜ੍ਹਾ ਜਿਹਾ ਉੱਤੇ ਅੱਧਕ ਲਗਾ ਕੇ ਬੱਬੇ ਦੇ ਬੋਲਣਾ ਹੈ। ਅੱਖ ਹੈ ਦਾਨਵ ਅੱਖ ਹੈ ਦੇਵ, ਦਾਨਵ ਦੇ ਉੱਤੇ ਵਿਸਰਾਮ ਹੈ। ਅੱਖ ਹੈ ਸੁਰ ਨਰ ਮੁਨ ਜਨ ਸੇਵ। ਅੱਖ ਹੈ ਸੁਰ ਨਰ, ਇੱਥੇ ਵਿਸਰਾਮ ਹੈ, ਮੁਨ ਜਨ ਸੇਵ। ਇਹ ਪਾਠ ਮੁਨ ਪੋਲਾ ਪੜ੍ਹਨਾ ਹੈ, ਜਨ ਪਾਠ ਵੀ ਪੋਲਾ ਪੜ੍ਹਨਾ ਹੈ।
ਕੇਤੇ ਆਖਹਿ ਆਖਣ ਪਾਹਿ। ਇਸੇ ਤਰ੍ਹਾਂ ਪਾਹਿ ਲੰਮਾ ਕਰਕੇ ਬੋਲਣਾ ਹੈ ਪੱਪੇ ਦੇ ਕੰਨੇ ਨੂੰ ਅਤੇ ਹਾਹੇ ਦੀ ਸਿਹਾਰੀ ਨੂੰ ਇਸ ਤਰ੍ਹਾਂ ਬੋਲਣਾ ਹੈ ਹੇ। ਕੇਤੇ ਕਹੈ ਕਹੈ ਉਠ ਉਠ ਜਾਹਿ। ਕੇਤੇ ਕਹੈ ਕਹੈ, ਇੱਥੇ ਵਿਸਰਾਮ ਹੈ, ਉਠ ਉਠ ਜਾਹਿ। ਏਤੇ ਕੀਤੇ ਹੋਰ ਕਰੇਹ। ਏਤੇ ਪਾਠ ਨੂੰ ਥੋੜ੍ਹਾ ਜਿਹਾ ਕੱਸ ਕੇ ਬੋਲਣਾ ਹੈ, ਕੀਤੇ ਦੇ ਉੱਤੇ ਵਿਸਰਾਮ ਹੈ, ਹੋਰ ਕਰੇਹ। ਰਾਰੇ ਦੀ ਲਾਂ ਨੂੰ ਲੰਮਾ ਬੋਲਣਾ ਹੈ, ਕਰੇ ਹੇ, ਹਾਹੇ ਸਿਆਰੀ ਹੇ। ਤਾ ਆਖ ਨਾ ਸਕਹਿ ਕੇਈ ਕੇ। ਤੱਤੇ ਕੰਨਾ ਲੱਗਾ ਹੈ, ਤਾ ਬੋਲਣਾ ਹੈ। ਨੰਨਾ ਮੁਕਤਾ ਨਾ, ਸਕਹਿ, ਇੱਥੇ ਵਿਸਰਾਮ ਹੈ। ਕੇਈ ਕੱਕੇ ਲਾਂ ਬੋਲ ਕੇ ਕੇ ਈੜੀ ਸਿਹਾਰੀ ਦੀ ਆਵਾਜ਼ ਨਾਲ ਦੇਣੀ ਹੈ। ਜੇ ਵੱਡ ਭਾਵੈ ਤੇ ਵੱਡ ਹੋਏ। ਭਾਵੈ ਦੇ ਉੱਤੇ ਵਿਸਰਾਮ ਹੈ, ਤੇ ਵੱਡ ਹੋਏ, ਇਹਨੂੰ ਹੋਏ ਨਹੀਂ ਪੜ੍ਹ ਦੇਣਾ, ਈੜੀ ਲਾਂ ਨਹੀਂ ਲਾਉਣੀ। ਨਾਨਕ ਜਾਣੈ ਸਾਚਾ ਸੋਇ। ਜਾਣੈ ਦੇ ਉੱਤੇ ਵਿਸਰਾਮ ਹੈ, ਸਾਚਾ ਸੋਇ। ਜੇ ਕੋ ਆਖੈ ਬੋਲ ਵਿਗਾੜ। ਆਖੈ ਦੇ ਉੱਤੇ ਵਿਸਰਾਮ ਹੈ ਅਤੇ ਬੋਲਣਾ ਹੈ ਵਿਗਾੜ। ਇਹਨੂੰ ਵਾਵੇ ਲਾਂ ਲਾ ਕੇ ਵੇ ਗਾੜ ਨਹੀਂ ਬੋਲਣਾ। ਤਾ ਲਿਖੀਐ ਸਿਰ ਗਾਵਾਰਾ ਗਾਵਾਰ। ਤਾ ਲਿਖੀਐ, ਇੱਥੇ ਵਿਸਰਾਮ ਹੈ। ਕਈ ਕਰਾਉਂਦੇ ਹਨ ਤਾ ਲਿਖੀਐ ਸਿਰ, ਲੇਕਿਨ ਪਾਠ ਜੋ ਵਿਸਰਾਮ ਹੈ ਉਹ ਲਿਖੀਐ ਦੇ ਉੱਤੇ ਹੈ। ਗਾਵਾਰਾ ਗਾਵਾਰ, ਗੱਗੇ ਦੇ ਕੰਨੇ ਨੂੰ ਵੀ ਬੋਲਣਾ ਹੈ। ਗਾਵਾਰਾ ਗਾਵਾਰ, ਕਈ ਗਵਾਰਾ ਗਵਾਰ ਕਹਿੰਦੇ ਹਨ, ਗੱਗੇ ਦੇ ਕੰਨੇ ਨੂੰ ਛੱਡ ਹੀ ਜਾਂਦੇ ਹਨ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਸੋ ਦਰ ਕੇਹਾ, ਸੋ ਦਰ ਪਾਠ ਇਕੱਠਾ ਨਹੀਂ ਬੋਲਣਾ। ਸੋ ਦਰ ਕੇਹਾ ਸੋ ਘਰ ਕੇਹਾ, ਇੱਥੇ ਵਿਸਰਾਮ ਹੈ ਕੇਹਾ ਦੇ ਉੱਤੇ। ਜਿਤ ਬਹਿ, ਇੱਥੇ ਜਮਕ ਹੈ, ਥੋੜ੍ਹਾ ਰੁਕਣਾ ਹੈ। ਸਰਬ ਸਮਾਲੇ, ਇੱਥੇ ਸਮਾਲੇ ਪਾਠ ਪੋਲਾ ਹੈ ਕਿਉਂਕਿ ਮੰਮੇ ਦੇ ਥੱਲੇ ਹਲੰਤ ਨਹੀਂ ਹੈ। ਇਹ ਸੋ ਦਰ ਦਾ ਪਾਠ ਸਾਧ ਸੰਗਤ ਜੀ ਤਿੰਨ ਵਾਰੀ ਆਇਆ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ।
ਪਹਿਲੀ ਵਾਰੀ ਸ੍ਰੀ ਜਪਜੀ ਸਾਹਿਬ 'ਚ ਆਪ ਜੀ ਦਰਸ਼ਨ ਕਰ ਰਹੇ ਹੋ, ਦੂਸਰੀ ਵਾਰੀ ਸੋ ਦਰ ਰਹਿਰਾਸ ਸਾਹਿਬ 'ਚ ਆਉਂਦਾ ਹੈ, ਤੀਸਰੀ ਵਾਰੀ ਆਸਾ ਰਾਗ ਦੇ ਵਿੱਚ ਆਉਂਦਾ ਹੈ। ਸੋ ਇਹਨਾਂ ਤਿੰਨਾਂ ਸ਼ਬਦਾਂ ਦੇ ਵਿੱਚ ਸੋ ਦਰ ਪੜ੍ਹਨ ਦੇ ਅਤੇ ਲਿਖਣ ਦੇ ਵਿੱਚ ਬਹੁਤ ਭੇਦ ਹਨ। ਸੋ ਉਹਨਾਂ ਭੇਦਾਂ ਦੇ ਬਾਰੇ, ਵਖਰੇਵਿਆਂ ਦੇ ਬਾਰੇ ਇੱਕ ਵੱਖਰੀਆਂ ਵੀਡੀਓ ਤਿਆਰ ਕੀਤੀਆਂ ਗਈਆਂ ਸਨ। ਆਪ ਜੀ ਉਹ ਵੀਡੀਓ ਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਪ੍ਰਾਪਤ ਕਰ ਸਕਦੇ ਹੋ। ਇਸੇ ਹੀ ਚੈਨਲ 'ਤੇ ਉਹਨਾਂ ਵੀਡੀਓ ਨੂੰ ਦੇਖ ਸਕਦੇ ਹੋ ਵੀ ਆਉਣ ਵਾਲੇ ਇੱਕੋ ਜਿਹੇ ਸ਼ਬਦਾਂ ਦੇ ਵਿੱਚ ਭੇਦ ਕੀ ਹਨ। ਸੋ ਜਪਜੀ ਸਾਹਿਬ ਦੇ ਸੋ ਦਰ ਦੇ ਵਿੱਚ ਅਤੇ ਰਹਿਰਾਸ ਸਾਹਿਬ ਜੀ ਦੇ ਵਿੱਚ ਆਉਣ ਵਾਲੇ ਸੋ ਦਰ ਦੇ ਅੰਦਰ ਅਤੇ ਤੀਸਰੀ ਵਾਰੀ ਜੋ ਸ਼ਬਦ ਸੋ ਦਰ ਦਾ ਆਸਾ ਰਾਗ 'ਚ ਆਉਂਦਾ ਹੈ, ਇਹਨਾਂ ਤਿੰਨਾਂ ਹੀ ਸ਼ਬਦਾਂ ਦੀਆਂ ਪੰਕਤੀਆਂ ਦੇ ਵਿੱਚ ਵੱਖਰਾ ਵੱਖਰਾ ਭੇਦ ਹੈ। ਸੋ ਆਪ ਜੀ ਨੇ ਉਸ ਵੀਡੀਓ ਨੂੰ ਵੀ ਸਮਝਣਾ ਹੈ ਅਤੇ ਧਿਆਨ ਰੱਖਣਾ ਹੈ ਕਿ ਸ੍ਰੀ ਜਪਜੀ ਸਾਹਿਬ ਦੇ ਸੋ ਦਰ ਨੂੰ ਰਹਿਰਾਸ ਵੇਲੇ ਨਾ ਪੜ੍ਹਿਆ ਜਾਵੇ ਅਤੇ ਸ੍ਰੀ ਰਹਿਰਾਸ ਸਾਹਿਬ ਜੀ ਦੇ ਵਿੱਚੋਂ ਪਾਠ ਹੈ ਉਹਦੇ ਵਿੱਚ ਆਏ ਹੋਏ ਸੋ ਦਰ ਨੂੰ ਜਪਜੀ ਸਾਹਿਬ ਦੇ ਵਾਂਗ ਨਾ ਪੜ੍ਹਿਆ ਜਾਵੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣਹਾਰੇ। ਵਾਜੇ ਨਾਦ ਅਨੇਕ ਅਸੰਖਾ, ਇੱਥੇ ਵਿਸਰਾਮ ਹੈ। ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣਹਾਰੇ। ਕੇਤੇ ਬੋਲ ਕੇ ਥੋੜ੍ਹਾ ਜਿਹਾ ਡੈਸ਼ ਦੇ ਕੇ ਰਾਗ ਦੇ ਉੱਤੇ ਜਮਕ ਹੈ। ਪਰੀ ਸਿਉ ਕਹੀਅਨ, ਇੱਥੇ ਵਿਸਰਾਮ ਹੈ। ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਸੋ ਇਸ ਪੰਕਤੀ ਵਿੱਚ ਆਪ ਜੀ ਨੇ ਧਿਆਨ ਰੱਖਣਾ ਹੈ, ਗਾਵਹਿ ਪਾਠ ਪੜ੍ਹਨਾ ਹੈ, ਗਾਵਹਿ ਨਹੀਂ ਕਹਿਣਾ। ਤੁਹਨੋ ਦੇ ਉੱਤੇ ਥੋੜ੍ਹੀ ਜਿਹੀ ਜਮਕ ਹੈ। ਪੌਣ ਪਾਣੀ ਬੈਸੰਤਰ, ਇੱਥੇ ਵਿਸਰਾਮ ਹੈ। ਗਾਵੈ ਥੋੜ੍ਹਾ ਜਿਹਾ ਰੁਕ ਕੇ, ਰਾਜਾ ਧਰਮ, ਇਹ ਪਾਠ ਪੋਥੀਆਂ ਦੇ ਵਿੱਚ ਸਰੂਪਾਂ ਦੇ ਅੰਦਰ ਵੀ ਅਲੱਗ-ਅਲੱਗ ਹੈ ਰਾਜਾ ਧਰਮ, ਲੇਕਿਨ ਪਾਠ ਹੈ ਰਾਜਾ ਧਰਮ ਇਕੱਠਾ ਹੀ ਬੋਲਣਾ ਹੈ, ਦੁਆਰੇ ਪਾਠ ਅਲੱਗ ਬੋਲਣਾ ਹੈ। ਗਾਵਹਿ ਚਿੱਤ ਗੁਪਤ ਲਿਖ ਜਾਣ ਹੈ, ਲਿਖ ਲਿਖ ਧਰਮ ਵਿਚਾਰੇ। ਚਿੱਤ ਪਾਠ ਥੋੜ੍ਹਾ ਕੱਸ ਕੇ ਬੋਲਣਾ ਹੈ, ਗੁਪਤ ਪਾਠ ਪੋਲਾ ਬੋਲਣਾ ਹੈ। ਲਿਖ ਜਾਣ ਹੈ, ਲਿਖ ਪਾਠ ਪੋਲਾ ਹੈ, ਜਾਣ ਹੈ ਦੇ ਉੱਤੇ ਵਿਸਰਾਮ ਹੈ। ਲਿਖ ਲਿਖ ਧਰਮ ਵਿਚਾਰੇ, ਵਾਵੇ ਦੇ ਬਿਹਾਰੀ ਬੋਲਣੀ ਹੈ। ਗਾਵਹਿ ਈਸਰ ਬਰਮਾ ਦੇਵੀ, ਸੋਹਨ ਸਦਾ ਸਵਾਰੇ।
ਗਾਵਹਿ ਈਸਰ ਬਰਮਾ ਦੇਵੀ, ਇਹਨੂੰ ਬ੍ਰਹਮਾ ਨਹੀਂ ਬੋਲਣਾ, ਦੇਵੀ ਦੇ ਉੱਤੇ ਵਿਸਰਾਮ ਹੈ ਅਤੇ ਈਸ਼ਰ ਪਾਠ ਵੀ ਨਹੀਂ ਪੜ੍ਹ ਜਾਣਾ, ਸੱਸੇ ਦੇ ਪੈਰ ਦੇ ਵਿੱਚ ਬਿੰਦੀ ਨਹੀਂ ਲਾਉਣੀ। ਸੋਹਨ ਸਦਾ ਸਵਾਰੇ, ਸਦਾ ਪਾਠ ਪੋਲਾ ਹੈ। ਗਾਵਹਿ ਇੰਦ ਇਦਾਸਣ ਬੈਠੇ ਦੇਵਤਿਆ ਦਰ ਨਾਲੇ। ਇੰਦ ਪਾਠ ਈੜੀ ਦੇ ਉੱਤੇ ਟਿੱਪੀ ਹੈ, ਇੱਥੇ ਜਮਕ ਲਗਾਉਣੀ ਹੈ, ਥੋੜ੍ਹਾ ਰੁਕਣਾ ਹੈ। ਇਦਾਸਣ ਪਾਠ ਪੜ੍ਹਨਾ ਹੈ ਕਿਉਂਕਿ ਹੁਣ ਟਿੱਪੀ ਨਹੀਂ ਲੱਗੀ। ਕਈ ਇਹਨੂੰ ਵੀ ਇੰਦਾਸਣ ਪੜ੍ਹ ਜਾਂਦੇ ਹਨ। ਇਦਾਸਣ ਬੈਠੇ, ਇੱਥੇ ਵਿਸਰਾਮ ਹੈ। ਦੇਵਤਿਆ, ਇੱਥੇ ਫੇਰ ਰੁਕ ਕੇ ਦਰ ਨਾਲੇ। ਸੋ ਇਹ ਢੰਗ ਹੈ ਬੋਲਣ ਦਾ। ਗਾਵਹਿ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਗਾਵਹਿ ਸਿੱਧ, ਇੱਥੇ ਥੋੜ੍ਹਾ ਜਿਹਾ ਰੁਕਣਾ ਹੈ। ਸਮਾਧੀ ਅੰਦਰ, ਸਮਾਧੀ ਪਾਠ ਧੱਦੇ ਨਾਲ ਬੋਲਣਾ ਹੈ, ਪੋਲਾ ਨਹੀਂ ਬੋਲਣਾ। ਅੰਦਰ ਇੱਥੇ ਵਿਸਰਾਮ ਹੈ। ਗਾਵਨ ਸਾਧ ਵਿਚਾਰੇ, ਵਾਵੇ ਸਿਹਾਰੀ ਹੈ, ਇਹਨੂੰ ਵਿਚਾਰੇ ਨਹੀਂ ਬੋਲਣਾ, ਸਿਹਾਰੀ ਦੀ ਆਵਾਜ਼ ਦੇਣੀ ਹੈ, ਵਿਚਾਰੇ। ਗਾਵਣ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ। ਜਤੀ ਸਤੀ ਇਹ ਪਾਠ ਪੋਲੇ ਪੜ੍ਹਨੇ ਹਨ, ਸੰਤੋਖੀ ਦੇ ਉੱਤੇ ਵਿਸਰਾਮ ਹੈ। ਗਾਵਹਿ ਵੀਰ ਕਰਾਰੇ। ਗਾਵਨ ਪੰਡਿਤ ਪੜਨ ਰਖੀਸਰ ਜੁਗ ਜੁਗ ਵੇਦਾ ਨਾਲੇ। ਪਾਠ ਪੜ੍ਹਨਾ ਹੈ ਪੰਡਿਤ, ਡੱਡੇ ਦੇ ਸਿਹਾਰੀ ਜੋ ਲੱਗੀ ਹੋਈ ਹੈ ਇਹਦੀ ਆਵਾਜ਼ ਦੇਣੀ ਹੈ ਪੰਡਿਤ, ਪੰਡਤ ਸਿੱਧਾ ਨਹੀਂ ਕਹਿ ਜਾਣਾ। ਰਖੀਸਰ ਪਾਠ ਖੱਖੇ ਦੀ ਆਵਾਜ਼ ਆਉਣੀ ਚਾਹੀਦੀ ਹੈ, ਇੱਥੇ ਹੀ ਵਿਸਰਾਮ ਹੈ। ਜੁਗ ਜੁਗ ਪਾਠ ਪੋਲਾ ਬੋਲਣਾ ਹੈ। ਗਾਵਹਿ ਮੋਹਣੀਆਂ ਮਨ ਮੋਹਨ ਸੁਰਗਾ ਮਛ ਪਇਆਲੇ। ਮੋਹਣੀਆਂ ਪਾਠ ਦੇ ਵਿੱਚ ਅਣਾਣੇ ਦੀ ਆਵਾਜ਼ ਦੇਣੀ ਹੈ। ਮਨ ਮੋਹਨ ਇਹ ਪਾਠ ਸੰਬੰਧਕ ਕਰਕੇ ਬੋਲਣਾ ਹੈ, ਇਕੱਠਾ ਹੀ ਬੋਲਣਾ ਹੈ, ਇੱਥੇ ਹੀ ਵਿਸਰਾਮ ਹੈ। ਸੁਰਗਾ ਮੱਛ ਥੋੜ੍ਹਾ ਜਿਹਾ ਕੱਸ ਕੇ ਅੱਧਕ ਲਗਾ ਕੇ ਬੋਲਣਾ ਹੈ। ਪਇਆਲੇ, ਪੱਪਾ ਈੜੀ ਸਿਹਾਰੀ ਦੀ ਆਵਾਜ਼ ਆਉਣੀ ਚਾਹੀਦੀ ਹੈ, ਪਇਆਲੇ। ਕਈ ਪਿਆਲੇ ਪੜ੍ਹ ਜਾਂਦੇ ਹਨ, ਈੜੀ ਛੱਡ ਹੀ ਜਾਂਦੇ ਹਨ। ਸੁੱਧ ਪਾਠ ਹੈ ਪਇਆਲੇ।
ਗਾਵਨ ਰਤਨ ਉਪਾਏ ਤੇਰੇ, ਅਠ ਸਠ ਤੀਰਥ ਨਾਲੇ। ਗਾਵਨ ਰਤਨ ਉਪਾਏ ਤੇਰੇ, ਇੱਥੇ ਵਿਸਰਾਮ ਹੈ। ਅੱਠ ਸੱਠ ਪਾਠ ਇਕੱਠਾ ਪੜ੍ਹਨਾ ਹੈ ਠੱਠੇ ਦੀ ਆਵਾਜ਼ ਦੇ ਨਾਲ। ਅੱਠ ਸੱਠ ਤੀਰਥ, ਥੋੜ੍ਹਾ ਜਿਹਾ ਡੈਸ਼ ਦੇ ਕੇ ਨਾਲੇ। ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ। ਗਾਵਹਿ ਪਾਠ ਪੜ੍ਹ ਕੇ ਜੋਧ ਵੱਖਰਾ ਬੋਲਣਾ ਹੈ, ਮਹਾਬਲ ਇਸ ਪਾਠ ਨੂੰ ਪੋਲਾ ਪੜ੍ਹਨਾ ਹੈ, ਮਹਾਬਲ ਨਹੀਂ ਕਹਿਣਾ। ਸੂਰਾ, ਇਹ ਤਿੰਨੇ ਪਾਠ ਹੀ ਅਲੱਗ-ਅਲੱਗ ਬੋਲਣੇ ਹਨ, ਇਕੱਠੇ ਨਹੀਂ ਕਰ ਜਾਣੇ। ਜੋਧ, ਮਹਾਬਲ, ਸੂਰਾ, ਅਤੇ ਇੱਥੇ ਹੀ ਵਿਸਰਾਮ ਹੈ। ਗਾਵਹਿ ਖੰਡ ਮੰਡਲ ਵਰਭੰਡਾ, ਕਰ ਕਰ ਰੱਖੇ ਧਾਰੇ। ਵਰਭੰਡਾ ਦੇ ਉੱਤੇ ਵਿਸਰਾਮ ਹੈ। ਕਰ ਕਰ ਰੱਖੇ ਦਾ ਰਾਰਾ ਵੱਖਰਾ ਪੜ੍ਹਨਾ ਹੈ, ਕਰ ਰੱਖੇ ਨਹੀਂ ਪੜ੍ਹ ਦੇਣਾ, ਧਾਰੇ ਪਾਠ ਬੋਲਣਾ ਹੈ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਸੇਈ ਤੁਧਨੋ ਗਾਵਹਿ, ਇੱਥੇ ਰੁਕਣਾ ਹੈ। ਜੋ ਤੁਧ ਭਾਵਨ, ਇੱਥੇ ਵਿਸਰਾਮ ਹੈ। ਰਤੇ ਪਾਠ ਕੱਸ ਕੇ ਬੋਲਣਾ ਹੈ। ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚਿੱਤ ਨਾ ਆਵਨ, ਨਾਨਕ ਕਿਆ ਵਿਚਾਰੇ। ਹੋਰ ਕੇਤੇ ਗਾਵਨ, ਇੱਥੇ ਥੋੜ੍ਹਾ ਰੁਕ ਕੇ ਸੇ ਪਾਠ ਦੇ ਉੱਤੇ ਯਮਕ ਹੈ। ਮੈਂ ਚਿੱਤ ਨਾ ਆਵਨ, ਚਿੱਤ ਪਾਠ ਵੀ ਕੱਸ ਕੇ ਬੋਲਣਾ ਹੈ ਅੱਧਕ ਦੇ ਨਾਲ। ਇੱਥੇ ਆਵਨ ਪਾਠ ਦੇ ਉੱਤੇ ਵਿਸਰਾਮ ਹੈ। ਨਾਨਕ ਫੇਰ ਰੁਕਣਾ ਹੈ ਥੋੜ੍ਹਾ ਜਿਹਾ, ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਸੋਈ ਸੋਈ ਸਦਾ ਸੱਚ ਸਾਹਿਬ, ਇੱਥੇ ਵਿਸਰਾਮ ਹੈ। ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨਾ ਜਾਸੀ, ਰਚਨਾ ਜਿਨ ਰਚਾਈ। ਹੈ ਪਾਠ ਵੱਖਰਾ ਬੋਲਣਾ ਹੈ, ਭੀ ਵੱਖਰਾ ਬੋਲਣਾ ਹੈ ਤੇ ਹੋਸੀ ਵੱਖਰਾ ਬੋਲਣਾ ਹੈ। ਇਸ ਪਾਠ ਨੂੰ ਹੈਪੀ ਹੋਸੀ ਨਹੀਂ ਬੋਲ ਦੇਣਾ। ਹੈ ਭੀ ਹੋਸੀ ਜਾਇ ਨਾ ਜਾਸੀ, ਇੱਥੇ ਵਿਸਰਾਮ ਹੈ। ਰਚਨਾ ਜਿਨ ਪਾਠ ਪੋਲਾ ਪੜ੍ਹਨਾ ਹੈ, ਜਿਨ ਰਚਾਈ।
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਰੰਗੀ ਰੰਗੀ ਭਾਤੀ, ਇੱਥੇ ਥੋੜ੍ਹਾ ਜਿਹਾ ਜਮਕ ਲਗਾ ਕੇ ਰੁਕਣਾ ਹੈ। ਕਰ ਕਰ ਜਿਨਸੀ, ਨੰਨੇ ਦੀ ਆਵਾਜ਼ ਆਉਣੀ ਹੈ, ਜਿਨਸੀ, ਜਿਨਸੀ ਨਹੀਂ ਬੋਲਣਾ, ਇੱਥੇ ਵਿਸਰਾਮ ਹੈ। ਮਾਇਆ ਜਿਨ ਉਪਾਈ, ਜਿਨ ਪਾਠ ਪੋਲਾ ਪੜ੍ਹਨਾ ਹੈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਵੇਖੈ ਪਾਠ ਦੇ ਉੱਤੇ ਥੋੜ੍ਹੀ ਜਿਹੀ ਜਮਕ ਲਗਾ ਕੇ ਰੁਕਣਾ ਹੈ। ਕੀਤਾ ਆਪਣਾ, ਇੱਥੇ ਵਿਸਰਾਮ ਹੈ। ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਣਾ ਜਾਈ। ਜੋ ਤਿਸ ਭਾਵੈ ਸੋਈ ਕਰਸੀ, ਇੱਥੇ ਵਿਸਰਾਮ ਹੈ। ਹੁਕਮ ਨਾ ਕਰਣਾ ਜਾਈ। ਸੋ ਪਾਤਿਸਾਹੁ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਸੋ ਪਾਤਿਸਾਹੁ, ਸੱਸੇ ਦੇ ਕੰਨੇ ਨੂੰ ਲੰਮਾ ਬੋਲ ਕੇ ਹਾਹੇ ਔਂਕੜ ਦੀ ਆਵਾਜ਼ ਦੇਣੀ ਹੈ। ਪਾਤਿਸਾਹੁ, ਇਹਨੂੰ ਪਾਤਿਸਾਹੋ ਨਹੀਂ ਬੋਲਣਾ, ਹਾਹੇ ਦੇ ਹੋੜਾ ਨਹੀਂ ਲਾਉਣਾ, ਇੱਥੇ ਜਮਕ ਲਗਾ ਕੇ ਰੁਕਣਾ ਹੈ। ਸਾਹਾ ਪਾਤ ਸਾਹਿਬ, ਇੱਥੇ ਵਿਸਰਾਮ ਹੈ। ਨਾਨਕ ਰਹਿਣ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।